ਐਜੂਕੇਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਪਨਵਾ ਵਿਖੇ ਆਂਗਣਵਾੜੀ ਸੈਂਟਰ ਵਿੱਚ ਕਰੀਬ ਛੇ ਮਹੀਨੇ ਤੋਂ ਬਿਜਲੀ ਦਾ ਮੀਟਰ ਨਾ ਹੋਣ ਕਰਕੇ ਛੋਟੇ ਬੱਚੇ ਅਤੇ ਸਟਾਫ ਨੂੰ ਗਰਮੀ ਦੇ ਵਿੱਚ ਹੀ ਬਹਿਣਾ ਪੈ ਰਿਹਾ ਹੈ। ਇਸ ਸੰਬੰਧੀ ਜਦੋਂ ਉੱਥੋਂ ਦੇ ਸਟਾਫ ਆਂਗਣਵਾੜੀ ਵਰਕਰ ਰਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦੋ ਸਾਲ ਤੋਂ ਇਸ ਆਂਗਣਵਾੜੀ ਸੈਂਟਰ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ। ਪਿਛਲੇ ਕੁਝ ਟਾਈਮ ਤਾਂ ਅਸੀਂ ਲਾਈਟ ਕਿਸੇ ਤਰ੍ਹਾਂ ਜੁਗਾੜ ਕਰਕੇ ਚਲਾਈ ਹੋਈ ਸੀ, ਪਰ ਹੁਣ ਛੇ ਮਹੀਨੇ ਤੋਂ ਤਾਂ ਲਾਈਟ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਹੈ। ਉਹਨਾਂ ਦੱਸਿਆ ਕਿ ਇਸ ਆਂਗਣਵਾੜੀ ਵਿੱਚ ਟੋਟਲ ਪੰਦਰਾਂ ਬੱਚੇ ਹਨ ਤੇ ਲਾਈਟ ਹੋਣ ਕਰਕੇ ਬੱਚਿਆਂ ਦੇ ਮਾਪੇ ਕਦੇ ਉਹਨਾਂ ਨੂੰ ਭੇਜਦੇ ਤੇ ਕਦੇ ਨਹੀਂ ਭੇਜਦੇ। ਅਤੇ ਨਾਲ ਹੀ ਉਹਨਾਂ ਆਖਿਆ ਹੈ ਕਿ ਇਹ ਆਂਗਣਵਾੜੀ ਸੈਂਟਰ ਉੱਨੀ ਸੌ ਛਿਆਨਵੇਂ ਤੋਂ ਚੱਲ ਰਿਹਾ ਤੇ ਪਹਿਲਾਂ ਇਹ ਆਂਗਣਵਾੜੀ ਸੈਂਟਰ ਪ੍ਰਾਇਮਰੀ ਸਕੂਲ ਦੇ ਨਾਲ ਅਟੈਚ ਸੀ, ਪਰ ਦੋ ਕੁ ਸਾਲ ਪਹਿਲਾਂ ਦੋ ਹਜ਼ਾਰ ਬਾਈ ਪ੍ਰਾਇਮਰੀ ਸਕੂਲ ਦੀ ਨਵੀਂ ਬਿਲਡਿੰਗ ਬਣ ਗਈ, ਉਹ ਉਸ ਜਗ੍ਹਾ ਤੇ ਚਲਾ ਗਿਆ ਅਤੇ ਮੀਟਰ ਵੀ ਉਸੇ ਜਗ੍ਹਾ ਤੇ ਚਲਾ ਦਿੱਤਾ ਗਿਆ ਹੈ। ਇਸ ਸੰਬੰਧੀ ਅਸੀਂ ਸੁਪਰਵਾਈਜ਼ਰ ਰਾਜਵਿੰਦਰ ਕੌਰ ਅਤੇ ਸੀਡੀਪੀਓ ਸੁਦੇਸ਼ ਕੁਮਾਰੀ ਜੀ ਦੇ ਧਿਆਨ ਵਿੱਚ ਲਿਆਂਦਾ ਹੋਇਆ ਹੈ ਤੇ ਉਹਨਾਂ ਨੇ ਆਪਣੇ ਸਟਾਫ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਮੀਟਰ ਲਗਾ ਕੇ ਦਿੱਤਾ ਜਾਵੇ ਤਾਂ ਜੋ ਇੱਥੇ ਪ੍ਰੋਪਰ ਪਾਣੀ ਦਾ ਪ੍ਰਬੰਧ ਵੀ ਹੋ ਸਕੇ।
ਮੇਰਾ ਨਾਮ ਰਵਿੰਦਰ ਕੌਰ।
ਕਿਹੜਾ ਪਿੰਡ ਜੇ, ਕਿਹੜਾ ਸੈਂਟਰ ਹੈ?
ਇਹ ਪਨਵਾ ਆਂਗਣਵਾੜੀ ਸੈਂਟਰ ਆ, ਟੂ ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਬੱਚੇ?
ਤੇ ਬੱਚੇ ਸਾਡੇ ਕੋਲ ਪੰਦਰਾਂ ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਤੇ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਪੀਜੀ ਵੱਲੋਂ ਜਾਂ ਕੋਈ ਆਂਗਣਵਾੜੀ
ਨਹੀਂ, ਕੋਈ ਨਹੀਂ, ਸਾਡੇ ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ ਹਾਂਜੀ।
ਛੇ ਮਹੀਨੇ ਤੋਂ ਬਿਨਾਂ ਦੇ ਬੱਚੇ ਬੈਠੇ, ਕੋਈ ਨਹੀਂ ਪਹੁੰਚਦਾ ਤੁਹਾਡੇ ਕੋਲ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਜੀ ਤੁਹਾਡਾ?
ਅਮਰੀਕ ਕੌਰ।
ਤੇ ਕਿਹੜਾ ਪਿੰਡ ਜੀ?
ਪਿੰਡ ਪਨਵਾ।
ਤੇ ਕੀ ਸਮੱਸਿਆ ਇੱਥੇ ਤੁਹਾਡੇ ਸਕੂਲ ਦੇ ਵਿੱਚ?
ਸਮੱਸਿਆ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਬੱਚੇ ਸਕੂਲੇ?
ਸਾਡੇ ਕੋਲ ਟੋਟਲ ਤੇਰਾਂ ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਚੋ- ਦੋ ਵਰਕਰ, ਦੋ ਹੈਲਪਰਸ।
ਤੇ ਇੱਥੇ ਹੁਣ ਬੱਚੇ ਘੱਟ ਨੇ, ਬਾਕੀ ਬੱਚੇ ਆਏ ਨਹੀਂ।
ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨੂੰ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ।
ਤੇ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ?
ਨਹੀਂ, ਥੋੜਾ ਟਾਈਮ, ਤਿੰਨ ਚਾਰ ਮਹੀਨੇ ਤੋਂ ਨਹੀਂ ਆ ਰਹੀ।
ਨਹੀਂ ਨਹੀਂ, ਤਿੰਨ ਚਾਰ ਮਹੀਨੇ ਕਿਉਂ, ਪਹਿਲਾਂ ਤੇ ਉਹਨਾਂ ਦੇ ਘਰੋਂ ਲਾਈ।
ਉਹ ਮੈਂ ਕਹਿਣੀ ਪਹਿਲਾਂ ਤੁਹਾਡੇ ਕੋਲ ਲਾਈਟ ਛੇ ਮਹੀਨੇ ਤੱਕ ਤੋਂ ਨਹੀਂ ਆ ਰਹੀ।
ਪਹਿਲਾਂ ਉਹਨਾਂ ਦੇ ਘਰੋਂ ਲਾਈ।
ਕੋਈ ਤੁਹਾਡੇ ਕੋਲ ਅਧਿਕਾਰੀ ਆਏ ਨਹੀਂ ਕੋਈ ਲਾਈਟ ਵਾਲੇ ਬਿਜਲੀ ਵੱਲੋਂ ਜਾਂ ਕੋਈ ਸਕੂਲ ਵੱਲੋਂ?
ਕੁਛ ਨਹੀਂ ਆਇਆ।
ਤੇ ਗਰਮੀ 'ਚ ਫਿਰ ਬੱਚੇ ਆਏ ਨੇ ਸਕੂਲ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਨਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ?
ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ ਬਾਹਰ।
India Crime News, जुल्म के खिलाफ जंग। आप देख रहे हैं India Crime News.